ਪੰਜਾਬ ਸਰਕਾਰ ਦੇ ਕੀਤੇ 2 ਸਾਲਾਂ ਦੇ ਕੰਮਾਂ ਦੇ ਆਧਾਰ ਤੇ ਵੋਟ ਮੰਗਣ ਆਇਆ ਜਿੰਨੇ ਕੰਮ ਮਾਨ ਸਰਕਾਰ ਨੇ ਆ 2 ਸਾਲਾਂ ਦੇ ਵਿੱਚ ਕੀਤੇ ਨੇ ਕਿਸੇ ਵੀ ਸਰਕਾਰ ਨੇ ਇੰਨੇ ਕੰਮ ਪਿਛਲੇ 70 ਸਾਲਾਂ 'ਚ ਨਹੀਂ ਕੀਤੇ ਹੋਣੇ ਬਾਕੀ ਜਿੰਨੀਆਂ ਗਰੰਟੀਆਂ ਲਈਆਂ ਸੀ ਜਿੰਨੇ ਵਾਅਦੇ ਕੀਤੇ ਸੀ ਉਹਨਾਂ 'ਚੋਂ ਖਾਸ ਕਰਕੇ ਇਸ ਇਲਾਕੇ ਦੇ ਅਸੀਂ 90% ਵਾਦੇ ਸਿਰਫ 2 ਸਾਲਾਂ ਦੇ ਵਿੱਚ ਪੂਰੇ ਕਰਤੇ ਜਣੀ ਹਾਸੀ ਹਾਥੀ ਲੱਗ ਗਿਆ ਪੂਛ ਰਹਿ ਗਈ ਆ ਸਾਡੀਆਂ ਮਾਵਾ ਭੈਣਾਂ ਥੋੜਾ ਟੇਡਾ ਟੇਡਾ ਜਿਹਾ ਦਿਖ ਰਹੀ ਵੀ ਸਾਡੇ ਆਲਾ 1000 ਰੁਪਈਆ ਨਹੀਂ ਆਇਆ ਸੋ 1000 ਰੁਪਈਆ ਵੀ ਆ ਅਗਲੇ 5-7 ਮਹੀਨਿਆਂ ਦੇ ਵਿੱਚ ਸ਼ੁਰੂ ਹੋ ਜਾਣਾ ਸੋ ਮੈਂ ਇੱਕ ਗੱਲ ਹੋਰ ਕਹਿਣਾ ਮਾਵਾ ਭੈਣਾਂ ਨੂੰ ਕਿ 1000 ਰੁਪਈਆ ਕਿਸੇ ਦੀ ਵੀ ਗਰੀਬੀ ਨਹੀਂ ਚੱਕ ਸਕਦਾ ਕੋਈ ਸਰਕਾਰ ਕਿਸੇ ਦੀ ਗਰੀਬੀ ਨਹੀਂ ਚੱਕ ਸਕਦੀ ਗਰੀਬੀ ਚੱਕ ਸਕਦੇ ਆ ਤੁਹਾਡੇ ਬੱਚੇ ਬੱਚਿਆਂ ਨੂੰ ਪੜਾ ਲਿਖਾ ਲਓ ਜੇ ਚੰਗੇ ਪੜ ਲਏ ਅੰਗੇ ਵੱਡੇ ਅਫਸਰ ਬਣਨਗੇ ਤਾਂ ਤੁਹਾਡੀ ਗਰੀਬੀ ਆਪੀ ਚੱਕੀ ਜਾਊ ਪਹਿਲਾਂ ਵਾਲਾ ਕੰਮ ਨਹੀਂ ਕਿ ਗਰੀਬ ਬੰਦਾ ਆਪਣੇ ਬੱਚਿਆਂ ਨੂੰ ਢਿੱਡ ਭੰਨ ਕੇ ਪੜਾਵਾ ਦਾ ਲੈਂਦਾ ਸੀ ਪਰ ਜਦੋਂ ਪੜ ਲਿਖ ਜਾਂਦੇ ਸੀ ਤਾਂ ਕੋਈ ਨੌਕਰੀ ਨਹੀਂ ਮਿਲਦੀ ਸੀ ਪਰ ਹੁਣ ਜਿੰਨੀਆਂ ਵੀ ਨੌਕਰੀਆਂ ਮਿਲੀਆਂ 43000 ਨੌਕਰੀਆਂ ਚੋਂ ਕੁਝ ਐਸੇ ਗਰੀਬ ਘਰਾਣਿਆਂ ਨੂੰ ਨੌਕਰੀਆਂ ਮਿਲੀਆਂ ਕੋਈ ਬੰਦਾ ਜੂਸ ਦੀ ਰੇੜੀ ਲਾਉਣ ਵਾਲਾ ਸੀ ਉਹਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਕੋਈ ਬੱਕਰੀਆਂ ਚਾਰਨ ਵਾਲੇ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਕੋਈ ਰਿਕਸ਼ਾ ਚਲਾਉਣ ਵਾਲੇ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਪਰੱਖ ਨੌਕਰੀਆਂ ਮਿਲਦੀਆਂ ਨੇ ਵੀ ਕੋਈ ਸਿਫਾਰਿਸ਼ ਨਹੀਂ ਚਾਦੀ ਕੋਈ ਪੈਸਾ ਨਹੀਂ ਚੱਲਦਾ ਜਿਹੜੇ ਬੱਚੇ ਨੇ ਮਿਹਨਤ ਕਰ ਲਈ ਉਹਨੂੰ ਨੌਕਰੀ ਮਿਲਣੀ ਹੈ ਮਿਲਣੀ ਹੈ ਸੋ ਬਾਕੀ ਕਿੰਨੇ ਹੀ ਹੋਰ ਕੰਮ ਗੜਾਵਾ ਮੈਨੂੰ ਲੱਗਦਾ ਹੈ ਇੱਥੇ ਹੀ ਲੰਮੀ ਲਿਸਟਾ ਇੱਥੇ ਹੀ ਸ਼ਾਮ ਪੈ ਜਾਣੀ ਹੈ ਬਾਕੀ ਮੈਂ ਮਾਫੀ ਚਾਹੁੰਦਾ ਕਿ ਮੈਂ ਲੇਟ ਹੋ ਗਿਆ ਲਾਡੀ ਢੋਸ ਪਾਈ ਡੇਢ ਘੰਟੇ ਤੋਂ ਮੇਰੀ ਰੋਡ ਤੇ ਖੜੇ ਵੇਟ ਕਰ ਰਹੀ ਸੀ ਮੈਂ ਕਿਸੇ ਕਾਰਨ ਕਰਕੇ ਲੇਟ ਹੋ ਕੇ ਮਾਫੀ ਚਾਹੁੰਦਾ ਤੁਸੀਂ ਇੰਨੀ ਗਰਮੀ ਦੇ ਵਿੱਚ ਬੈਠੇ ਰਹੇ ਬਾਕੀ ਮੈਂ ਜੋ ਇਲਾਕੇ ਬਾਰੇ ਚਾਹੁੰਨਾ ਮੈਂ ਦੋ ਗੱਲਾਂ ਜ਼ਰੂਰ ਕਰੂੰਗਾ ਕਿ ਸਭ ਤੋਂ ਪਹਿਲਾ ਕੰਮ ਹੋਊਗਾ ਅਸੀਂ ਆਪਣੇ ਇਲਾਕੇ ਨੂੰ ਹਰਿਆ ਭਰਿਆ ਬਣਾਉਣਾ ਰੁੱਖਾਂ ਰੁੱਖਾਂ ਦੇ ਨਾਲ ਹਰਿਆ ਭਰਿਆ ਲਾਉਣਾ ਤਾਂ ਕਿ ਆਪਣਾ ਵਾਤਾਵਰਣ ਸ਼ੁੱਧ ਹੋ ਸਕੇ ਉਸ ਉਸ ਤੋਂ ਬਾਅਦ ਆਪਾਂ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਲਿਆਵਾਂਗੇ ਕਿਉਂਕਿ ਖੇਤੀ ਤੇ ਨਿਰਭਰ ਇਲਾਕਾ ਹੈ ਸਾਰਾ ਜਿਹਦੇ ਨਾਲ ਸਾਡੇ ਕਿਸਾਨ ਭਰਾਵਾਂ ਨੂੰ ਵੀ ਫਾਇਦਾ ਸਾਡੇ ਗਰੀਬਾਂ ਮਜ਼ਦੂਰਾਂ ਨੂੰ ਵੀ ਫਾਇਦਾ ਸਾਡੇ ਜਿਹੜੇ ਬੇਰੁਜ਼ਗਾਰ ਬੱਚੇ-ਬੱਚੇ ਉਹਨਾਂ ਨੂੰ ਵੀ ਫਾਇਦਾ ਤੇ ਸਾਡੇ ਛੋਟੇ ਦੁਕਾਨਦਾਰਾਂ ਨੂੰ ਵੀ ਫਾਇਦਾ ਦੂਜਾ ਜਿਹੜੇ ਇੱਥੇ ਕੋਈ ਸਕਿੱਲ ਸੈਂਟਰ ਖੋਲਾਂਗੇ ਜਿਨ੍ਹਾਂ ਦੇ ਵਿੱਚ ਹੱਥੀਂ ਕੰਮ ਸਿਖਾਇਆ ਜਾ ਬੱਚਿਆਂ ਨੂੰ ਕੋਈ ਹੱਥਾਂ ਦਾ ਹਨਰ ਤੁਸੀਂ ਦੇਖਦੇ ਹੋਵੋਗੇ ਦੇ ਦਰਤਿਆਂ ਘੁਰਪੇ ਬਣਾਉਣ ਵਾਲੇ ਬੰਦੇ ਅੱਜ ਟਰੈਕਟਰ ਤੇ ਕੰਬਾਈਨਾ ਬਣਾਉਣ ਲੱਗੇ ਵੱਡੀਆਂ ਵੱਡੀਆਂ ਫੈਕਟਰੀਆਂ ਬਣਾ ਲੀਆਂ ਕਿਉਂ ਬਣਾਈਆਂ ਉਹਨਾਂ ਨੇ ਉਹਨਾਂ ਕੋਲੇ ਹੱਥਾਂ ਦਾ ਸਕਿੱਲ ਸੀ ਹੱਥਾਂ ਦਾ ਹੁਨਰ ਸੀ ਉਹਨਾਂ ਕੋਲੇ ਹੱਥੀ ਕੰਮ ਜਾਣਦੇ ਸੀ ਮੈਂ ਦੁਨੀਆ ਦੇਖੀ ਐ ਜਿੱਥੋਂ ਸੂਰਜ ਚੜਦਾ ਜਿੱਥੇ ਛਿਪਦਾ ਉੱਥੇ ਤੱਕ ਮੈਂ ਕੋਈ ਹੱਥੀ ਕੰਮ ਕਰਨ ਵਾਲੇ ਬੰਦੇ ਨੂੰ ਕਦੇ ਭੁੱਖਾ ਮਰਦੇ ਨਹੀਂ ਦੇਖਿਆ ਉਹ ਆਪਣਾ ਕਾਮਯਾਬ ਹੁੰਦਾ ਹੀ ਹੁੰਦਾ ਸੋ ਇਹੋ ਜਿਹਾ ਆਨਰ ਪੈਦਾ ਕਰਾਂਗੇ ਜਵਾਕਾਂ ਦੇ ਵਿੱਚ ਕਿ ਨੌਕਰੀਆਂ ਪਿੱਛੇ ਨਾ ਭੱਜਣ ਬਲਕਿ 20 25 ਬੱਚਿਆਂ ਨੂੰ ਨੌਕਰੀਆਂ ਦੇਣ ਵਾਲੇ ਬਣ ਟਾਊਨ ਬਣਾਵਾਂਗੇ ਤਾਂ ਕਿ ਸਾਡੇ ਬੱਚੇ ਬੱਚੇ ਨਸ਼ਾ ਵਰਗੀਆਂ ਭੈੜੀਆਂ ਲਾਹਾਂ ਤੋਂ ਦੂਰ ਰਹਿਣ ਖੇਡਾਂ ਦੇ ਵਿੱਚ ਅਵਲ ਲਾਉਣ ਆਪਣੇ ਪਿੰਡ ਦਾ ਨਾਮ ਰੌਸ਼ਨ ਕਰਨਾ ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰਨਾ ਤੇ ਆਪਣੇ ਮੁਲਕ ਦਾ ਨਾਮ ਰੌਸ਼ਨ ਕਰਨਾ ਸੋ ਦੋਸਤੋ ਮੈਂ ਤੁਹਾਡੇ ਅੱਗੇ ਇਹੀ ਅਪੀਲ ਕਰਨਾ ਆਂ ਕਿ ਹੌਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਔਰ ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ ਬਾਕੀ ਮੇਰਾ ਵੀਰ ਲਾਡੀ ਢੋਸ ਦੀਆਂ ਰਿਪੋਰਟਾਂ ਪੂਰੇ ਪੰਜਾਬ ਦੇ ਵਿੱਚ ਜਾ ਰਹੀਆਂ ਨੇ ਬਸ ਬਹੁਤ ਵਧੀਆ ਕੰਮ ਕਰ ਰਹੇ ਨੇ ਜਿਹੜੇ ਕੰਮ ਪਿਛਲੇ 60 70 ਸਾਲਾਂ ਤੋਂ ਨਹੀਂ ਹੋਏ ਬਾਈ ਨੇ ਇੱਥੇ ਕਰਾਏ ਨੇ ਚਾਹੇ ਕੋਈ ਬਾਸਪਾ ਡੈਮਾ ਹੋਵੇ ਚਾਹੇ ਸੀਵਰੇਜ ਦਾ ਕੰਮ ਹੋਵੇ ਚਾਹੇ ਕਿ ਨਹੀਂ ਔਰ ਇੱਕ ਤੇ ਇੱਕ ਦੋ ਹੋ ਗਏ ਜਿੰਨੇ ਕੰਮ ਬਾਈ ਨੇ 2 ਸਾਲਾਂ ਦੇ ਵਿੱਚ ਕਰਾਏ ਨੇ ਅਗਲੇ ਜਿਹੜੇ 3 ਸਾਲ ਹੋਣਗੇ ਇਹ ਤੋਂ 10 ਗੁਣਾ ਰਫਤਾਰ ਦੇ ਨਾਲ ਵਿਕਾਸ ਦੇ ਕੰਮ ਕਰਾਵਾਂਗੇ ਜੇ ਤੁਸੀਂ ਸਾਡਾ ਸਾਥ ਦੇਣਾ